ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੱਡਾ ਰੋਡ ਸ਼ੋਅ ਕੱਢਿਆ ਗਿਆ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਖੁਦ ਅਗਵਾਈ ਕਰ ਰਹੇ ਨੇ ਤੇ ਅਕਾਲੀ ਦਲ ਦੇ ਵੱਡੇ ਲੀਡਰ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਦਲਜੀਤ ਚੀਮਾ ਨੇ ਮੇਰੇ ਨਾਲ। ਚੀਮਾ ਸਾਹਿਬ, ਮਾਹੌਲ ਕੀ ਲੱਗ ਰਿਹਾ?
ਬਹੁਤ ਵਧੀਆ, ਬੜਾ ਪੋਜ਼ਿਟਿਵ ਮਾਹੌਲ ਹੈ। ਕੱਲ ਰੈਲੀ ਦੇ ਵਿੱਚ ਵੀ ਤੁਸੀਂ ਦੇਖਿਆ, ਕੱਲ ਵੀ ਬੜਾ ਜੋਸ਼ ਸੀ ਤੇ ਅੱਜ ਵੀ ਤੁਹਾਡੇ ਸਾਹਮਣੇ ਹੈ ਕਿ ਕਿੱਡਾ ਵੱਡਾ ਜੋਸ਼ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ।
ਵੱਖ-ਵੱਖ ਪਾਰਟੀਆਂ।
11 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਇੱਥੋਂ ਸ਼ਾਨ ਨਾਲ ਜਿੱਤੇਗਾ, ਇਹ ਲੋਕਾਂ ਦਾ ਸਮਰਥਨ ਦੱਸਦਾ।
ਕੱਲ ਐਸਐਸਪੀ ਦਾ ਸਸਪੈਂਡ ਕੀਤਾ ਆ, ਉਸ ਕਾਰਵਾਈ ਨੂੰ ਚੋਣ ਕਮਿਸ਼ਨ ਦੀ ਨੂੰ ਕਿਵੇਂ ਦੇਖਦੇ ਹੋ?
ਬਹੁਤ ਧੰਨਵਾਦ ਹੈ ਚੋਣ ਕਮਿਸ਼ਨ ਦਾ, ਕਿਉਂਕਿ ਸਾਰੇ ਹੀ ਜਿਹੜੇ ਨਿਯਮ ਕਾਨੂੰਨ ਹੈ ਉਹ ਜ਼ਿਲ੍ਹੇ ਦੀ ਐਸਐਸਪੀ ਨੇ ਛਿੱਕੇ ਤੇ ਟੰਗ ਦਿੱਤੇ। ਇਸ ਕਰਕੇ ਕਮਿਸ਼ਨ ਦਾ ਜਿਹੜਾ ਫੈਸਲਾ ਹੈ ਬਹੁਤ ਵਧੀਆ ਫੈਸਲਾ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੱਡਾ ਰੋਡ ਸ਼ੋਅ ਕੱਢਿਆ ਗਿਆ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਖੁਦ ਅਗਵਾਈ ਕਰ ਰਹੇ ਨੇ ਤੇ ਅਕਾਲੀ ਦਲ ਦੇ ਵੱਡੇ ਲੀਡਰ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਦਲਜੀਤ ਚੀਮਾ ਨੇ ਮੇਰੇ ਨਾਲ। ਚੀਮਾ ਸਾਹਿਬ, ਮਾਹੌਲ ਕੀ ਲੱਗ ਰਿਹਾ?
ਬਹੁਤ ਵਧੀਆ, ਬੜਾ ਪੋਜ਼ਿਟਿਵ ਮਾਹੌਲ ਹੈ। ਕੱਲ ਰੈਲੀ ਦੇ ਵਿੱਚ ਵੀ ਤੁਸੀਂ ਦੇਖਿਆ, ਕੱਲ ਵੀ ਬੜਾ ਜੋਸ਼ ਸੀ ਤੇ ਅੱਜ ਵੀ ਤੁਹਾਡੇ ਸਾਹਮਣੇ ਹੈ ਕਿ ਕਿੱਡਾ ਵੱਡਾ ਜੋਸ਼ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ।
ਵੱਖ-ਵੱਖ ਪਾਰਟੀਆਂ।
11 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਇੱਥੋਂ ਸ਼ਾਨ ਨਾਲ ਜਿੱਤੇਗਾ, ਇਹ ਲੋਕਾਂ ਦਾ ਸਮਰਥਨ ਦੱਸਦਾ।
ਕੱਲ ਐਸਐਸਪੀ ਦਾ ਸਸਪੈਂਡ ਕੀਤਾ ਆ, ਉਸ ਕਾਰਵਾਈ ਨੂੰ ਚੋਣ ਕਮਿਸ਼ਨ ਦੀ ਨੂੰ ਕਿਵੇਂ ਦੇਖਦੇ ਹੋ?
ਬਹੁਤ ਧੰਨਵਾਦ ਹੈ ਚੋਣ ਕਮਿਸ਼ਨ ਦਾ, ਕਿਉਂਕਿ ਸਾਰੇ ਹੀ ਜਿਹੜੇ ਨਿਯਮ ਕਾਨੂੰਨ ਹੈ ਉਹ ਜ਼ਿਲ੍ਹੇ ਦੀ ਐਸਐਸਪੀ ਨੇ ਛਿੱਕੇ ਤੇ ਟੰਗ ਦਿੱਤੇ। ਇਸ ਕਰਕੇ ਕਮਿਸ਼ਨ ਦਾ ਜਿਹੜਾ ਫੈਸਲਾ ਹੈ ਬਹੁਤ ਵਧੀਆ ਫੈਸਲਾ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੱਡਾ ਰੋਡ ਸ਼ੋਅ ਕੱਢਿਆ ਗਿਆ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਖੁਦ ਅਗਵਾਈ ਕਰ ਰਹੇ ਨੇ ਤੇ ਅਕਾਲੀ ਦਲ ਦੇ ਵੱਡੇ ਲੀਡਰ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਦਲਜੀਤ ਚੀਮਾ ਨੇ ਮੇਰੇ ਨਾਲ। ਚੀਮਾ ਸਾਹਿਬ, ਮਾਹੌਲ ਕੀ ਲੱਗ ਰਿਹਾ?
ਬਹੁਤ ਵਧੀਆ, ਬੜਾ ਪੋਜ਼ਿਟਿਵ ਮਾਹੌਲ ਹੈ। ਕੱਲ ਰੈਲੀ ਦੇ ਵਿੱਚ ਵੀ ਤੁਸੀਂ ਦੇਖਿਆ, ਕੱਲ ਵੀ ਬੜਾ ਜੋਸ਼ ਸੀ ਤੇ ਅੱਜ ਵੀ ਤੁਹਾਡੇ ਸਾਹਮਣੇ ਹੈ ਕਿ ਕਿੱਡਾ ਵੱਡਾ ਜੋਸ਼ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ।
ਵੱਖ-ਵੱਖ ਪਾਰਟੀਆਂ।
11 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਇੱਥੋਂ ਸ਼ਾਨ ਨਾਲ ਜਿੱਤੇਗਾ, ਇਹ ਲੋਕਾਂ ਦਾ ਸਮਰਥਨ ਦੱਸਦਾ।
ਕੱਲ ਐਸਐਸਪੀ ਦਾ ਸਸਪੈਂਡ ਕੀਤਾ ਆ, ਉਸ ਕਾਰਵਾਈ ਨੂੰ ਚੋਣ ਕਮਿਸ਼ਨ ਦੀ ਨੂੰ ਕਿਵੇਂ ਦੇਖਦੇ ਹੋ?
ਬਹੁਤ ਧੰਨਵਾਦ ਹੈ ਚੋਣ ਕਮਿਸ਼ਨ ਦਾ, ਕਿਉਂਕਿ ਸਾਰੇ ਹੀ ਜਿਹੜੇ ਨਿਯਮ ਕਾਨੂੰਨ ਹੈ ਉਹ ਜ਼ਿਲ੍ਹੇ ਦੀ ਐਸਐਸਪੀ ਨੇ ਛਿੱਕੇ ਤੇ ਟੰਗ ਦਿੱਤੇ। ਇਸ ਕਰਕੇ ਕਮਿਸ਼ਨ ਦਾ ਜਿਹੜਾ ਫੈਸਲਾ ਹੈ ਬਹੁਤ ਵਧੀਆ ਫੈਸਲਾ।